ਪ੍ਰਧਾਨ ਮੰਤਰੀ ਆਵਾਜ਼ ਯੋਜਨਾ ਦੇ ਤਹਿਤ ਮੁਹਾਲੀ ਜ਼ਿਲ੍ਹੇ ਦੇ ਪਿੰਡਾਂ ਵਿੱਚ ਕਈ ਲੋੜਵੰਦ ਪਰਿਵਾਰਾਂ ਨੂੰ ਪੱਕੇਕਰ ਬਣਾਉਣ ਲਈ 1.75 ਲੱਖ ਰੁਪਏ ਦੀ ਆਰਥਿਕ ਸਹਾਇਤਾ ਦਿੱਤੀ ਜਾ ਰਹੀ ਹੈ। ਇਹ ਰਕਮ ਸਿੱਧੇ ਲਾਪਾਤਰੀਆਂ ਦੇ ਬੈਂਕ ਖਾਤੇ ਵਿੱਚ ਡੀਬੀਟੀ ਰਾਹੀਂ ਚਾਰ ਕਿਸ਼ਤਾਂ ਵਿੱਚ ਟਰਾਂਸਫਰ ਕੀਤੀ ਜਾਂਦੀ ਹੈ। ਇਸ ਵਿੱਚ ਪਹਿਲੀਆਂ ਤਿੰਨ ਕਿਸ਼ਤਾਂ 50-50 ਹਜ਼ਾਰ ਅਤੇ ਚੌਥੀ ਕਿਸ਼ਤ 25 ਹਜ਼ਾਰ ਰੁਪਏ ਦਿੱਤੀ ਜਾਂਦੀ ਹੈ। ਜ਼ਿਲ੍ਹੇ ਦੀਆਂ ਨਗਰਪਾਲਿਕਾਵਾਂ ਵੱਲੋਂ ਇਸ ਯੋਜਨਾ ਬਾਰੇ ਜਾਗਰੂਕਤਾ ਅਤੇ ਰਜਿਸਟ੍ਰੇਸ਼ਨ ਲਈ ਕੈਂਪ ਲਗਾਏ ਜਾ ਰਹੇ ਨੇ। ਨਗਰਪਾਲਿਕਾ ਖਰੜ ਦੁਆਰਾ ਨਿਆ ਗਾਉਂ ਅਤੇ ਬਡਾਲਾ ਪਿੰਡਾਂ ਵਿੱਚ ਲਗਾ ਨਵੇਂ ਲਾਪਤਰੀ ਨੇ ਰਜਿਸਟ੍ਰੇਸ਼ਨ ਕਰਵਾਈ ਜਦਕਿ ਜ਼ਿਲ੍ਹੇ ਪਰ ਵਿੱਚ ਹੁਣ ਤੱਕ ਲਗਭਗ 1000 ਲੋਕਾਂ ਨੂੰ ਇਸ ਸਕੀਮ ਦਾ ਲਾਭ ਮਿਲ ਚੁੱਕਾ ਹੈ ਯੋਜਨਾ ਅਧੀਨ ਰਜਿਸਟ੍ਰੇਸ਼ਨ ਲਈ ਲੋਕਾਂ ਨੂੰ ਰੈਂ ਦਸਬੂਤ ਅਤੇ ਬੈਂਕ ਪਾਸਬੁਕ ਦੇ ਦਸਤਾਵੇਜ਼ ਪੇਸ਼ ਕਰਨੇ ਪੈਂਦੇ ਨੇ ਇਸ ਯੋਜਨਾ ਦੇ ਲਾਪਤਰੀ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਧੰਨਵਾਦ ਕੀਤਾ ਹਾਂ ਅਰਜੰਦਰ ਕਮਰ ਪਿੰਡ ਨਮਾਸ਼ਾਹ ਹਾਂਜੀ ਮੈਂ ਕਿਸਾਨ ਤਾਂ ਕਿ ਜ਼ਿੰਦਗੀ ਮੈਂ ਸੋਚਿਆ ਕਿ ਤਾਂ ਸਾਡੇ ਇਹ ਜਮਕਾਨ ਬਣ ਜੂंगे ਹਾਂ ਉਹ ਸਾਡੇ ਵਧੀਆ ਕਰਮਕਾਨ ਬਣ ਗਏ ਹੂੰ ਹੂੰ ਕਿੰਨੇ ਪੈਸੇ ਮਿਲੇ 1,75,000 ਰੁਪਏ ਜੀ ਹੂੰ ਹੂੰ 50-50 ਹਜ਼ਾਰ ਰੁਪਏ ਤਿੰਨ ਕਿਸ਼ਤਾਂ ਚਾਹੀ ਜੀ ਮਤਲਬ 1-25 ਹਜ਼ਾਰ ਕੀ ਕੀ ਬਣਾਇਆ ਭਾਈ ਕੀ ਕੀ ਬਣਾਇਆ ਤੁਸੀਂ ਦੋ ਤਿੰਨ ਕਮਰੇ ਲਾਇਟਰੀਨ ਬਾਥਰੂਮ ਰਸੋਈ ਵੀ ਸਾਡੂੰ ਪੈਸੇ ਦਿੱਤੇ ਗੌਰਮੈਂਟ ਨੇ ਅਸੀਂ ਘਰ ਬਣਾਇਆ ਵੀ ਸਾਨੂੰ ਮੀਤ ਨੀਤੀ ਵੀ ਸਾਡਾ ਘਰ ਬਣ ਜੂਗਾ ਚਲੋ ਇਨਾ ਕਿਰਪਾ ਬਣ ਗਿਆ ਘਰ ਤਿੰਨ ਕਿਸ਼ਤ 1.2 ਲੱਖ ਆ ਕੱਚੇ ਮਕਾਨ ਦੇ ਇਹਨਾਂ ਨੇ ਸਰਕਾਰ ਨੇ ਬੜੀ ਵਧੀਆ ਉਪਰਾਲਾ ਕੀਤਾ ਹੈ ਤੇ ਜੋ ਕਿ ਇਹਨਾਂ ਨੇ ਸਰਕਾਰ ਮੋਦੀ ਸਰਕਾਰ ਨੇ ਬਹੁਤ ਵਧੀਆ ਵਹੀਮ ਚਲਾਈ ਤੇ ਪੌਣੇ 2 ਲੱਖ ਦੀ ਸਹਾਇਤਾ ਵੀ ਦਿੱਤੀ ਹੈ ਤੇ ਇਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਹੈ ਸਰਕਾਰ ਨੇ ਮੈਂ ਕਿਹਾ ਲੱਗਿਆ ਵੀ ਇੱਥੇ ਫਾਰਮ ਭਰਦੇ ਐ ਮੈਂ ਕਿਹਾ ਮੈਂ ਵੀ ਭਰ ਦਿੰਨੀ ਆ ਫਾਰਮ ਮੇਰਾ ਵੀ ਮਕਾਨ ਪੱਕਾ ਹੋ ਜਾਵੇ ਵੀ ਮੈਨੂੰ ਵੀ ਪੈਸੇ ਮਿਲ ਜਾਣ ਵੀ ਮੈਂ ਵੀ ਆਪਣਾ ਮਕਾਨ 2 ਲੱਖ ਮੈਂ ਮੈਂ ਵੀ ਆਪਣੇ ਮਕਾਨ ਚ ਬਿਠਾ ਲੈਂਟੇ ਤੇ ਲਈ ਮੋਦੀ ਜੀ ਦਾ ਬਹੁਤ ਧੰਨਵਾਦ ਮੈਨੂੰ ਵੀ ਮਕਾਨ ਜੋਗੇ ਪੈਸੇ ਮਿਲਨੇ ਚਾਹੀਦੇ ਬਹੁਤ